Welcome to Punjabi Hindi Class. ਅੱਜ ਅਸੀਂ ਕਰਾਂਗੇ sound of I ਤੇ sound of double E. I ਜਿਵੇਂ ਤੁਸੀਂ ਲਿਖਣਾ ਜਿੱਤ, JIT ਪਾਉਂਦੇ ਆ ਨਾ, ਜੀਤ, JEET, ਜੀਤ। ਇਹੀ ਹੈਗੀ ਆ ਸਿਹਾਰੀ ਬਿਹਾਰੀ। ਹੁਣ ਅਸੀਂ ਪਹਿਲਾਂ ਸਿਹਾਰੀ ਕਹਾਂਗੇ। ਸਿਹਾਰੀ ਪਹਿਲਾਂ ਪਾਈ ਜਾਂਦੀ ਅੱਖਰ ਤੋਂ ਹਮੇਸ਼ਾ, ਠੀਕ ਆ? ਇਦਾਂ ਚੇਤੇ ਰੱਖਣਾ। ਤੇ ਇਹਦੀ ਸਾਊਂਡ ਛੋਟੀ, ਇਹਦੀ ਸਾਊਂਡ ਲੰਬੀ। ਈ, ਈ, ਏ, ਈ, ਠੀਕ ਆ? ਸੱਸੇ ਸਿਹਾਰੀ ਸਿ, ਰਾਰਾ ਸਿਰ। ਹੁਣ ਦੇਖਣਾ ਵੀ ਪਹਿਲੇ ਅੱਖਰ ਨੂੰ ਨਹੀਂ ਸਿਹਾਰੀ ਲੱਗੀ, ਦੂਜੇ ਨੂੰ ਲੱਗੀ ਆ। ਸੱਸਾ ਹਾਹੇ ਸਿਹਾਰੀ ਹੈ ਸਹਿ, ਟੋਲਰੇਟ ਕਰਨਾ ਨਾ, ਸਹਿਣਾ। ਕੱਕੇ ਸਿਹਾਰੀ ਕੇ, ਸੱਸਾ ਕਿਸ, ਰਾਰਾ ਹਾਹੇ ਸਿਹਾਰੀ ਮੰਮਾ ਹਿਮ, ਰਹਿਮ। ਮੰਮੇ ਸਿਹਾਰੀ ਮਿ, ਲੱਲਾ ਮਿਲ, ਮੰਮਾ ਲੱਲੇ ਸਿਹਾਰੀ ਲਿ, ਕੱਕਾ ਮਲਿਕ। ਲਿ, ਲਿ, ਛੇਤੀ ਬੋਲਤਾ, ਮਲਿਕ। ਲੰਬੀ ਸਾਊਂਡ ਜਾਊਗੀ। ਇਹ ਹਮੇਸ਼ਾ ਅੱਖਰ ਤੋਂ ਬਾਅਦ ਵਿੱਚ ਪੈਂਦੀ ਆ। ਇਹਦੇ ਵਿੱਚ ਅਸੀਂ ਅੱਖਰ ਪਹਿਲਾਂ ਪਾਉਂਦੇ ਪਾਉਂਦੇ ਆ, ਲੇਕਿਨ ਜਦੋਂ ਅਸੀਂ ਸਿਹਾਰੀ ਪਾਉਣੀ ਆ, ਹੁਣ ਜਿਵੇਂ ਅਸੀਂ ਇਸ ਪਹਿਲਾਂ ਸਿਹਾਰੀ ਪਾਉਣੀ, ਪਹਿਲਾਂ ਸਿਹਾਰੀ ਪਾਵਾਂਗੇ, ਬਾਅਦ ਚ ਅੱਖਰ ਪਾਵਾਂਗੇ। ਪਹਿਲਾਂ ਸਿਹਾਰੀ ਪਾਵਾਂਗੇ, ਬਾਅਦ ਚ ਅੱਖਰ ਪਾਵਾਂਗੇ। ਬਿਹਾਰੀ ਚ ਪਹਿਲਾਂ ਅੱਖਰ ਪਾਉਂਦੇ ਆ, ਬਾਅਦ ਵਿੱਚ ਮਾਤਰਾ ਲਾਉਂਦੇ ਆ। ਇਹ ਅੱਖਰ ਜੇ ਅਸੀਂ ਆਹਾ, ਜਿਵੇਂ ਹੁਣ ਆਹ ਵਾ, ਰਾਰਾ ਹਾਹਾ ਮੰਮਾ, ਹਾਹਾ ਪਹਿਲਾਂ ਪਾ ਲਿਆ ਨਾ, ਸਿਹਾਰੀ ਨੂੰ ਸਪੇਸ ਨਹੀਂ ਬਚਣੀ। ਤੇ ਅਸੀਂ ਉਹਦੀ ਸਪੇਸ ਲੈਣ ਲਈ, ਇਸ ਕਰਕੇ ਅਸੀਂ ਸਿਹਾਰੀ ਪਹਿਲਾਂ ਪਾਵਾਂਗੇ, ਅੱਖਰ ਬਾਅਦ ਵਿੱਚ ਪਾਵਾਂਗੇ। ਜਿਹੜੀ ਮਾਤਰਾ ਇਹ ਪਹਿਲਾਂ ਪਾਵਾਂਗੇ, ਅੱਖਰ ਨੂੰ ਬਾਅਦ ਵਿੱਚ ਪਾਵਾਂਗੇ। ਤੇ ਇਹਦਾ ਇਹ ਦੇਖੋ, ਕਈ ਵਾਰ ਅੱਖਰ ਦੇ ਇੱਥੋਂ ਸ਼ੁਰੂ ਹੁੰਦੀ ਹੈ, ਕਈ ਵਾਰ ਇਦਾਂ ਦਾ ਅੱਖਰ ਹੁੰਦਾ ਕਿ ਇੱਥੋਂ ਅਸੀਂ ਪਾਵਾਂਗੇ ਤਾਂ ਲੰਬੀ ਹੋ ਜਾਣੀ ਆ। ਮਤਲਬ ਕਿ ਜਿੱਥੋਂ ਅੱਖਰ ਦਾ ਐਂਡ ਪੁਆਇੰਟ ਅਸੀਂ ਉਹਨੂੰ ਬੇਸ ਮੰਨ ਕੇ ਐਂ ਸਿਹਾਰੀ ਪਾ ਸਕਦੇ ਹਾਂ। ਜਿਵੇਂ ਇਹਦਾ ਹਾਹਾ, ਯਾਨੀ ਇੱਥੋਂ ਅਸੀਂ ਇੱਥੋਂ ਪਾ ਸਕਦੇ ਹਾਂ, ਠੀਕ ਹੈ ਨਾ? ਤੇ ਇਹ ਸਾਰੇ ਅੱਖਰਾਂ 'ਚ ਇਦਾਂ ਪੋਸੀਬਲ ਨਹੀਂ ਹੁੰਦਾ। ਹੁਣ ਜਿਵੇਂ ਲੱਲਾ, ਇਹ ਹਾਹਾ ਜਿੱਥੇ ਖਤਮ ਹੋਇਆ ਉੱਥੋਂ ਸ਼ੁਰੂ ਕੀਤਾ, ਲੱਲਾ ਜਿੱਥੇ ਸ਼ੁਰੂ ਹੋਇਆ ਉੱਥੇ ਅਸੀਂ ਮਾਤਰਾ ਸ਼ੁਰੂ ਕੀਤੀ ਆ। ਜੇ ਅਸੀਂ ਇੱਥੋਂ ਕਰਾਂਗੇ ਤਾਂ ਬਹੁਤ ਲੰਬੀ ਮਾਤਰਾ ਬਣ ਜਾਣੀ ਆ। ਸੋ ਅੱਖਰ ਦਾ ਦੇਖਣਾ ਸਟਾਰਟ ਪੁਆਇੰਟ ਦੇ ਵਿੱਚ ਉਹਨੂੰ, ਜਿਹੜਾ ਸਾਈਡ ਪਹਿਲਾਂ ਉਹਦੇ ਵੱਲ ਮਾਤਰਾ ਵੱਲ ਆਉਂਦੀ ਆ, ਉੱਥੋਂ ਉੱਤੋਂ ਸਟਾਰਟ ਕਰਨੀ ਆ ਮਾਤਰਾ। ਮੰਮੇ ਸਿਹਾਰੀ ਮਿਲ, ਲੱਲਾ ਮਿਲ, ਮੰਮਾ ਲੱਲੇ ਸਿਹਾਰੀ ਲਿ, ਕੱਕਾ ਮਲਿਕ।
ਆ। ਤੱਤੇ ਬਿਹਾਰੀ ਤੀ ਰਾਰਾ ਤੀਰ, ਸੱਸਾ ਰਾਰੇ ਬਿਹਾਰੀ ਰੀ ਰਾਰਾ ਸਰੀਰ। ਰੀਰ ਅਸੀਂ ਇਕੱਠਾ ਪੜ੍ਹਨਾ, ਸੱਸੇ ਨੂੰ ਇਕੱਲਾ ਪੜ੍ਹਨਾ, ਸਰੀਰ। ਹੁਣ ਇਹਨੂੰ ਅਸੀਂ ਦੋਨਾਂ ਨੂੰ ਇਕੱਠਾ ਪੜ੍ਹਾਂਗੇ, ਇਹਨੂੰ ਇਕੱਲੇ ਨੂੰ ਪੜ੍ਹਾਂਗੇ। ਜੱਜਾ ਲੱਲਾ ਜਲ, ਦੱਦੇ ਬਿਹਾਰੀ ਦੀ, ਜਲਦੀ, ਹਰੀ ਅਪ ਕਹਿੰਦੇ ਆਪਾਂ ਨੂੰ। ਵਾਵੇ ਬਿਹਾਰੀ ਵੀ ਰਾਰਾ ਵੀਰ, ਬੱਬਾ ਰਾਰੇ ਬਿਹਾਰੀ ਰੀ ਬਰੀ, ਵਾਵਾ ਕੱਕੇ ਬਿਹਾਰੀ ਕੀ ਲੱਲਾ ਵਕੀਲ, ਵਕੀਲ। ਮੰਮੇ ਬਿਹਾਰੀ ਮੀ ਲੱਲਾ ਮੀਲ। ਹੁਣ ਦੇਖੋ ਇੱਥੇ ਮਿਲ ਬਣ ਗਿਆ ਸੀ ਨਾ, ਫਰਕ ਨਾ, ਮਿਲ ਮੀਲ ਸੇਮ ਹੀ ਸਪੈਲਿੰਗ ਨੇ। ਸਿਹਾਰੀ ਬਿਹਾਰੀ ਅਸੀਂ ਦੇਖੀ ਉਹਦੇ ਨਾਲ ਸਾਊਂਡ ਕਿੰਨੀ ਚੇਂਜ ਹੁੰਦੀ ਹੈ। ਮੀਲ ਮੀਨਸ ਮਾਈਲ ਬੋਲਦੇ ਆ, MILE mile. Kilometre ਤੋਂ ਥੋੜਾ ਇਹ I think ਲੰਬਾ ਹੁੰਦਾ, ਜ਼ਿਆਦਾ ਵੱਡਾ ਹੁੰਦਾ ਕਿਲੋਮੀਟਰ ਨਾਲੋਂ ਮੀਲ। ਮਲਕੀ, ਮੰਮਾ ਲੱਲਾ ਮਲ ਇਕੱਠਾ ਪੜਾਂਗੇ, ਕੱਕੇ ਵਾਰੀ ਕੀ ਬਾਅਦ ਚ ਬੋਲਾਂਗੇ, ਮਲਕੀ। ਆਹ ਸ਼ਬਦ ਤੁਸੀਂ ਅਕਸਰ ਸੁਣਦੇ ਹੋਵੋਗੇ। ਇਹ ਮੈਂ ਜਾਂ ਉਹ ਕੋਸ਼ਿਸ਼ ਕੀਤੀ ਸ਼ਬਦ ਜਿਹੜੇ ਤੁਸੀਂ ਸੁਣੇ ਹੋਣ, ਮੈਂ ਉਹ ਲਿਖਿਆ। ਤੇ ਮਾਤਰਾ ਕੱਲੀ ਬਿਹਾਰੀ ਜਾਂ ਸਿਹਾਰੀ ਆਵੇ, ਹੋਰ ਕੋਈ ਮਾਤਰਾ ਅੱਖਰਾਂ ਨਾਲ ਨਾ ਆਵੇ, ਸ਼ਬਦ ਬਹੁਤ ਬਣ ਜਾਂਦੇ ਨੇ, ਪਰ ਮੈਂ ਉਹ ਦੇਖਿਆ ਜਿਨ੍ਹਾਂ ਨੂੰ ਕੱਲੀ ਬਿਹਾਰੀ ਦੀ ਮਾਤਰਾ ਆਵੇ। ਮੰਡੀਰ, ਮੰਮੇ ਟਿੱਪੀ ਮੰਗ, ਡੱਡੇ ਬਿਹਾਰੀ ਢੀਰ, ਮੰਡੀਰ। ਗਰੁੱਪ ਆਫ ਬॉयਜ਼, ਜਦੋਂ ਮੁੰਡਿਆਂ ਦਾ ਗਰੁੱਪ ਹੋਵੇ ਨਾ, ਮੰਡੀਰ ਕਹਿ ਦਿੰਦੇ ਆ ਨਾ। ਸੇਮ ਹੀ ਉਹੀ, ਇੱਥੇ ਅਸੀਂ ਛੋਟੀ ਈ ਬੋਲਦੇ ਆ, ਉੱਥੇ ਸਿਹਾਰੀ ਬੋਲਦੇ ਆ, ਇੱਥੇ ਬੜੀ ਈ ਬੋਲਦੇ ਆ, ਉੱਥੇ ਬਿਹਾਰੀ ਬੋਲਦੇ ਆ, ਲੇਕਿਨ ਸਿੰਬਲ ਸੇਮ। ਸਿਹਾਰੀ ਛੋਟੀ ਈ ਦੀ ਮਾਤਰਾ ਤੇ ਆਹ ਵਾਲੀ ਆਈ ਪਾਵਾਂਗੇ। ਬਿਹਾਰੀ ਲਿਖਣਾ ਤਾਂ ਜਿਹੜੀ ਡਬਲ ਈ ਦੀ, ਜਿਵੇਂ ਸੀਨ, SEEN scene ਬੋਲਦੇ ਆ ਨਾ, SIN ਸਿਨ ਬੋਲਦੇ ਆ, ਸਿਨ ਸੀਨ, ਫਰਕ ਹੈ ਨਾ। ਹੁਣ ਸਿੰਨ ਲਿਖਣਾ, SIN ਬਣੂਗਾ ਸੱਸੇ ਸਿਹਾਰੀ ਨੰਨਾ। ਸੀਨ ਲਿਖਣਾ, SEEN scene ਲਿਖਾਂਗੇ, ਸੱਸੇ ਬਿਹਾਰੀ ਸੀ ਨੰਨਾ ਸੀਨ। ਕਲੀਅਰ? ਜਿਹੜੀ ਆ ਅੱਖਰ ਆ ਨਾ, ਇਹਦੇ ਨਾਲ ਮਾਤਰਾ ਪਾਈ ਨਹੀਂ ਜਾਂਦੀ, ਆਪਣੇ ਆਪ 'ਚ ਛੋਟੀ ਈ ਆ। ਛੋਟੀ ਈ ਸ ਇਸ, ਜਿਵੇਂ ਆਪਾਂ ਕਹਿੰਦੇ ਇਸ ਤਰ੍ਹਾਂ ਇਟ ਹੈ ਨਾ, ਇੰਗਲਿਸ਼ ਦਾ it word. ਸੱਸਾ ਹਾਹੇ ਸਿਹਾਰੀ ਸਹਿ, ਸੇਮ ਹੀ ਮੈਂ ਪੰਜਾਬੀ ਵਾਲੇ ਸ਼ਬਦ ਹੀ ਲਏ ਇਹਦੇ 'ਚ ਵੀ। ਕੱਕੇ ਸਿਹਾਰੀ ਕਿਸ, ਸੱਸਾ ਕਿਸ, ਰਾਰਾ ਹਾਹੇ ਸਿਹਾਰੀ ਮੰਮਾ ਰਹਿਮ। ਕਿਸ, ਕਿਸ ਤਰ੍ਹਾਂ, ਕਿਸ ਦਾ ਵਾ, ਇਹ ਚੀਜ਼ ਕਿਸ ਦੀ ਆ, ਕਿਸ, ਹਨਾ, ਜਿਹਨੂੰ ਆਪਾਂ ਕਹਿੰਦੇ ਹੂਜ਼। ਰਹਿਮ, ਸੇਮ ਹੀ ਉਹੀ ਵਰਡ ਆ ਰਹਿਮ, ਰ ਹਾ ਸਿਹਾਰੀ ਮ। ਜਿਹੜਾ ਹਿੰਦੀ ਦਾ ਸਾਡਾ ਸੱਸਾ, ਸੌਰੀ ਪੰਜਾਬੀ ਦਾ ਸੱਸਾ, ਹਿੰਦੀ ਦਾ ਮੰਮਾ।
ਮੰਮੇ ਸਿਹਾਰੀ ਮਿਲ, ਲੱਲਾ ਮਿਲ, ਮਿਲਣਾ, ਮਾਲਿਕ। ਮੰਮਾ ਲੱਲੇ ਸਿਹਾਰੀ ਲਿ, ਕੱਕਾ ਲਿਖ, ਲਿਖ, ਮਲਿਕ। ਜੇ ਤਾਂ ਅਸੀਂ ਇਸੇ ਅੱਖਰ ਨੂੰ ਵਰਤਣਾ, ਜਿਵੇਂ ਈਖ ਲਿਖਣਾ, ਫਿਰ ਅਸੀਂ ਇਹਨੂੰ ਜਦੋਂ ਆਹ ਅੱਖਰ ਆ ਨਾ, ਇਹਨੂੰ ਬੜੀ ਈ ਦੀ ਮਾਤਰਾ ਇੰਨੀ ਕੁ ਪੈਣੀ ਜਿੱਥੇ ਆਹ ਅੱਖਰ ਪਾਉਣਾ। ਜਿਵੇਂ ਈਦ, ਈਨ, ਈਖ, ਗੰਨੇ ਨੂੰ ਕਹਿੰਦੇ ਆ ਨਾ। ਉਦੋਂ ਅਸੀਂ ਆਹ ਅੱਖਰ ਪਾ ਕੇ ਨਾਲ ਈਦ ਲਿਖਣਾ ਦ ਪਾ ਦਾਂਗੇ, ਈਨ ਲਿਖਣਾ ਨ ਪਾ ਦਾਂਗੇ, ਠੀਕ ਆ। ਪਰ ਜਿਹੜੇ ਬਾਕੀ ਦੇ ਅੱਖਰ ਆ, ਉਹਦੇ ਨਾਲ ਮਾਤਰਾ ਇਹ ਪੂਰੀ ਪੈਣੀ ਆ। ਆਹ ਬਿਹਾਰੀ ਜਿਹੜੀ ਇੱਦਾਂ ਕਰਕੇ ਪਾਈ ਆ ਨਾ, ਬਿਹਾਰੀ ਆ, ਇਹ ਸਿਰਫ ਇਸ ਅੱਖਰ ਦੇ ਨਾਲ ਹੀ ਪੈਣੀ ਆ, ਬਾਕੀ ਅੱਖਰਾਂ ਦੇ ਨਾਲ ਪੂਰੀ ਪੈਣੀ ਆ। ਸੇਮ ਹੀ ਪੰਜਾਬੀ ਵਾਲੀ ਆ। ਤੱਤੇ, ਇੱਥੇ ਤੱਤਾ ਨਹੀਂ ਕਵਾਂਗੇ। ਤਾ ਕੋ ਬੜੀ ਈ ਕੇ ਮਾਤਰਾ ਰ, ਤੀਰ। ਤਾ ਕੋ ਈ ਕਹਿ ਸਕਦੇ ਹਾਂ, ਤਾ ਕੋ ਈ ਰ, ਤੀਰ। ਇੱਥੇ ਸਾਊਂਡ ਬੋਲ ਸਕਦੇ ਹਾਂ, ਇੱਥੇ ਸਾਊਂਡ ਨਾਲ ਗੱਲ ਨਹੀਂ ਬਣਦੀ ਪੰਜਾਬੀ, ਸੌਰੀ, ਪੰਜਾਬੀ 'ਚ ਨਾ। ਹਿੰਦੀ 'ਚ ਅਸੀਂ ਸਾਊਂਡ ਦੇ ਨਾਲ ਬੋਲ ਸਕਦੇ ਹਾਂ। ਉੱਥੇ ਅਸੀਂ ਸਰੀਰ ਕਹਿੰਦੇ ਹਾਂ, ਪੰਜਾਬੀ 'ਚ ਸਰੀਰ ਕਹਿੰਦੇ ਆ, ਹਿੰਦੀ 'ਚ ਸ਼ਰੀਰ ਕਹਿੰਦੇ ਆ, ਸ਼ਰੀਰ। ਕਈ ਪੰਜਾਬੀ 'ਚ ਵੀ ਸ਼ਰੀਰ ਬੋਲਦੇ ਆ। ਹੁਣ ਮਿਕਸ ਹੋ ਗਈਆਂ ਬੋਲੀਆਂ, ਰਲ ਗਈਆਂ, ਆਪਾਂ ਇਕੱਠੇ ਰਹਿੰਦੇ ਹਾਂ, ਰਲਦੇ ਮਿਲਦੇ ਹਾਂ ਅਤੇ ਇੱਕ ਦੂਜੇ ਦੀ ਅਸੀਂ ਉਹਨੂੰ ਅਡੋਪਟ ਕਰ ਲੈਂਦੇ ਹਾਂ ਲੈਂਗੁਏਜ ਨੂੰ। ਸੋ ਪੰਜਾਬੀ 'ਚ ਸਰੀਰ, ਹਿੰਦੀ 'ਚ ਸ਼ਰੀਰ। ਸ਼ ਰਾ ਕੋ ਬੜੀ ਈ ਰ, ਸ਼ਰੀਰ। ਜ ਲ ਜਲ, ਦ ਕੋ ਬੜੀ ਈ ਦੀ, ਜਲਦੀ। ਬਾ ਕੋ ਬੜੀ ਈ ਵੀ ਰ, ਵੀਰ। ਬਾ ਰਾ ਕੋ ਬੜੀ ਈ, ਬਰੀ। ਵ ਦੇ ਪੈਰ 'ਚ ਹ ਪਾਇਆ, ਵਹ, ਵਕੀਲ, ਵਕੀਲ। ਜਿਵੇਂ ਤੁਸੀਂ ਡਬਲਿਊ ਵਾਈਟ ਲਿਖਦੇ ਹੋ, WH ਦੀ ਸਾਊਂਡ ਆ ਨਾ, ਉਹ ਇੱਥੇ ਆਈ ਹੋਈ ਆ, ਵ, ਵਕੀਲ। ਮਾ ਕੋ ਬੜੀ ਈ ਲ, ਮੀਲ। ਮ ਲ ਕ ਕੋ ਬੜੀ ਈ, ਮਲਕੀ। ਇਹ ਨਾਮ ਆ, ਨੇਮ ਆ ਕਿਸੇ ਦਾ ਨਾ। ਕੀਮਾ ਮਲਕੀ ਸੁਣਿਆ ਹੋਣਾ ਤੁਸੀਂ, ਨੇਮ ਆ ਇਹ, it is a name of, ਇਹ ਜਿਹੜੇ ਸਾਡੇ ਕਿੱਸੇ ਹੋਏ ਆ ਉਹਨਾਂ 'ਚ। ਮੰਡੀਰ, ਸੇਮ ਹੀ ਵਰਡ ਪੰਜਾਬੀ 'ਚ ਵੀ ਮੰਡੀਰ। ਹੁਣ ਆਹ ਅੱਖਰ ਮੈਂ ਤਿੰਨ ਤਾਂ ਪਾਇਆ, ਹਿੰਦੀ 'ਚ ਤਿੰਨ ਇੱਕੋ ਜਿਹੇ ਆ। ਜਿਹਦੇ ਤਾਂ ਸਾਈਡ ਤੇ ਬਿੰਦੀ ਲੱਗਦੀ ਹੈ ਨਾ, ਇਹਨੂੰ ਤਾਂ ਭੁੱਲ ਜਾਓ ਵੀ ਅਸੀਂ ਕਿਤੇ ਸ਼ਬਦ ਬਣਾਉਣਾ ਤਾਂ ਉਹਦੇ 'ਚ ਵਰਤਣਾ ਹੀ ਨਹੀਂ ਗਾ। ਸਾਡੇ ਕੋਲ ਰਹਿ ਗਏ ਦੋ, ਬਿਨਾਂ ਬਿੰਦੀ ਵਾਲਾ, ਇੱਕ ਥੱਲੇ ਬਿੰਦੀ ਵਾਲਾ। ਇਹ ਡੱਡੇ ਦੀ ਸਾਊਂਡ ਦਿੰਦਾ, ਇਹ ੜਾੜੇ ਦੀ ਸਾਊਂਡ ਦਿੰਦਾ। ਸੜਕ, ਸੜਕ, ਸੜਕ। ਇਹ ਅਸੀਂ ਵਰਤਣਾ ਨਹੀਂ। ਸਾਈਡ ਬਿੰਦੀ ਵਾਲਾ ਅਸੀਂ ਨਹੀਂ ਵਰਤਣਾ, ਸਾਈਡ ਬਿੰਦੀ ਨਹੀਂ ਵਰਤਣੀ। ਬਿਨਾਂ ਬਿੰਦੀ ਵਾਲਾ ਡੱਡਾ ਡੀ ਦੀ ਸਾਊਂਡ ਦਿੰਦਾ, ਥੱਲੇ ਬਿੰਦੀ ਵਾਲਾ ਰਾੜਾ RH ਦੀ ਸਾਊਂਡ ਦਊਗਾ। ਹੜ ੜ, ਮੰਡੀਰ, ਸੜਕ।
ਸੋ ਇਹ ਤਾਂ ਸੀਗੀ ਸਾਡੀ sound of I and double E, ਸਿਹਾਰੀ ਬਿਹਾਰੀ, ਛੋਟੀ ਈ ਬੜੀ ਈ ਦੀ ਸਾਊਂਡ। ਦੋਨੋਂ ਨਾਲ ਨਾਲ ਸਿੱਖ ਲਓਗੇ, ਬਹੁਤ ਈਜ਼ੀਲੀ ਤੁਸੀਂ ਇਹਨੂੰ ਕੈਚ ਕਰ ਲਓਗੇ। ਪਰ ਇੰਨਾ ਕੁ ਹੁੰਦਾ ਵੀ ਕੁਛ ਸ਼ਬਦ ਅਸੀਂ ਹਿੰਦੀ 'ਚ ਉਵੇਂ ਨਹੀਂ ਬੋਲਦੇ, ਹਿੰਦੀ 'ਚ ਕੁਛ ਹੋਰ ਕਹਿੰਦੇ ਆ, ਪੰਜਾਬੀ 'ਚ ਹੋਰ ਕਹਿੰਦੇ ਹਨ। ਸਰੀਰ, ਸ਼ਰੀਰ, ਪੰਜਾਬੀ 'ਚ ਸੜਕ ਹੁੰਦਾ, ਸੜਕ, ਸੜਕ, ਕਈ ਸੜਕ ਬੋਲਦੇ ਆ, ਸੜਕ ਰੋਂਗ ਵਰਡ ਆ, ਸੜਕ। ਸੱਸਾ ੜਾੜਾ ਕੱਕਾ ਸੜਕ। ਸੋ ਇਹ ਤਾਂ ਸੀਗੇ ਸਾਡੇ ਹਿੰਦੀ, ਪੰਜਾਬੀ ਐਂਡ ਹਿੰਦੀ ਦੇ ਸਿਹਾਰੀ ਬਿਹਾਰੀ ਦੀ ਮਾਤਰਾ ਵਾਲੇ ਸ਼ਬਦ। ਇਹ ਦੋਨੋਂ ਮਾਤਰਾਵਾਂ ਇਕੱਠੀਆਂ ਤਾਂ ਲਈਆਂ ਤਾਂ ਕਿ ਤੁਹਾਨੂੰ ਸਾਊਂਡ ਦੀ ਕਲੈਰਿਟੀ ਹੋ ਜੇ ਕਿ ਇਹਦੀ ਛੋਟੀ ਸਾਊਂਡ ਆ, ਇਹਦੀ ਲੰਬੀ ਸਾਊਂਡ ਆ। ਕੱਲ੍ਹ ਨੂੰ ਅਸੀਂ ਲਾਂ ਤੇ ਦੁਲਾਵਾਂ ਕਰਾਂਗੇ, ਉਹ ਵੀ ਛੋਟੀ ਸਾਊਂਡ ਤੇ ਹੈ ਨਾ, ਸੌਰੀ, ਔਂਕੜ ਤੇ ਦੁਲੈਂਕੜ ਕਰਾਂਗੇ, ਛੋਟੀ ਸਾਊਂਡ, ਲੰਬੀ ਸਾਊਂਡ। ਧੰਨਵਾਦ, ਸ਼ੁਕਰੀਆ।